ਕੌਡੀ, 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 ਕੌਡੀ।
ਚਾਹਲ ਪੁੱਜ ਗਿਆ, ਨੂਰੀ ਚਾਹਲ ਪਹੁੰਚ ਗਿਆ। ਦਲਜੀਤ ਚਾਹਲ ਜੀ, ਜੀ ਆਇਆਂ ਨੂੰ, ਧੰਨਵਾਦ ਹੈ। ਦਲਜੀਤ ਚਾਹਲ ਪੁੱਜ ਗਿਆ। ਹਾਂਜੀ ਰੁਪਿੰਦਰ ਜੀ।
ਦਲਜੀਤ ਚਾਹਲ ਆ ਗਿਆ ਹੈ, ਜਿਹਦੀ ਯਾਰੀ ਲਖਨ ਭਲਵਾਨ ਦੇ ਨਾਲ ਹੈ, ਜਿਹਦੀ ਯਾਰੀ ਕਹਿੰਦੇ ਗੱਲ ਹੁੰਦੀ ਮੇਰੇ ਮਿੱਤਰੋ ਸ਼ਾਹ ਭਿੰਡਰ ਹੋਣਾਂ ਦੇ ਨਾਲ ਹੈ। ਉਚੇਚੇ ਤੌਰ ਤੇ ਨੂਰੀ ਪੁੱਜ ਗਿਆ ਹੈ। ਔਰ ਸਾਹਮਣੇ ਵੇਖਣਾ ਕੁਲਦੀਪ ਸ਼ਿਕਾਰ ਮਾਸ਼ੀਆਂ, ਹੰਟਰ ਆਫ ਕਬੱਡੀ, ਇਸ ਵੇਲੇ ਪ੍ਰੀਤਮ ਸਿੰਘ ਦਾ ਪੁੱਤਰ ਕਰਾਊ ਕਮਾਲ।
ਆ ਬੱਲੇ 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 ਕਰਵਾ ਗਿਆ। ਪਿਆਰ ਪਿਆਰ ਨਾਲ ਕੁਲਦੀਪ, ਪਿਆਰ ਨਾਲ, ਪਿਆਰ ਨਾਲ, ਪਿਆਰ ਦੀ ਖੇਡ ਹੈ, ਪਿਆਰ ਨਾਲ।
ਓ ਯਾਰ।
ਕਮਲਿਓ, ਪਿਆਰ ਵੀ ਏਦਾਂ ਹੋਵੇ ਜਿਵੇਂ ਅੱਖਾਂ ਤੇ ਹੱਥਾਂ ਦਾ ਹੁੰਦਾ ਹੈ। ਦਿਲ ਤੇ ਸੱਟ ਵੱਜਦੀ, ਅੱਖਾਂ ਚੋਂ ਹੰਝੂ ਨਿਕਲਦੇ, ਹੱਥ ਸਾਫ਼ ਕਰਦੇ ਐ। ਪਿਆਰ ਨਾਲ, ਪਿਆਰ ਦੀ ਖੇਡ ਹੈ, ਪਿਆਰ ਨਾਲ ਖੇਡੀਏ, ਪਿਆਰ ਨਾਲ। ਬਾਊ ਭਲਵਾਨ ਜੀ, ਪਿਆਰ ਨਾਲ, ਪਿਆਰ ਨਾਲ ਭਲਵਾਨ ਜੀ। ਬਾਊ ਭਲਵਾਨ ਨੂੰ ਬੇਨਤੀ ਹੈ, ਉਸਤਾਦ ਜੀ, ਪਿਆਰ ਨਾਲ, ਗੁੱਸਾ ਨਹੀਂ ਹੈ। ਇੱਕੋ ਰਸਤੇ ਨੇ, ਇੱਕੋ ਖੇਡ ਮੈਦਾਨ ਹੈ, ਇਕੱਠੇ ਆਉਣਾ, ਇਕੱਠਿਆਂ ਜਾਣਾ, ਇਕੱਠਿਆਂ ਬਹਿਣਾ, ਪਰ ਫਿਰ ਗੁੱਸਾ ਕਾਹਦਾ ਹੈ? ਵਾਧਾ ਘਾਟਾ ਹੋ ਜਾਂਦਾ ਕਬੱਡੀ 'ਚ।
ਪ੍ਰਾਚਾ ਸਾਹਿਬ, ਕੌਡੀ ਪਹਿਲਾਂ ਹੀ 60% ਘਟ ਗਈ ਹੈ। ਆ ਲੜਾਈਆਂ ਅਸੀਂ ਸਿਆਣੇ ਹੋਣ ਦੀ ਬਜਾਏ, ਇਹ ਤਾਂ ਹੁਣ ਚਲੋ ਵੱਜਦੀਆਂ ਖਾਣੇ, ਵੱਜਦੀਆਂ ਖਾਣੀਆਂ, ਇਹ ਤਾਂ ਚੱਲਦਾ ਰਹਿੰਦਾ ਹੈ, ਪਰ ਥੋੜੀ ਪੇਸ਼ੈਂਸ। ਬਾਊ ਜੀ, ਤੁਸੀਂ ਰਿਕੁਐਸਟ ਹੈ ਪਲੀਜ਼, ਤੁਸੀਂ ਵੱਡੇ ਭਰਾ ਹੋ। ਹਾਂ।
ਪਿਆਰ ਨਾਲ।
ਪਿਆਰ ਨਾਲ ਯਾਰ।
ਪਿਆਰ ਦੀ ਖੇਡ ਹੈ, ਪਿਆਰ ਹੀ ਨਾਲ ਖੇਡੀਏ। ਬਹੁਤ ਤਗੜਾ ਮੈਚ ਖੇਡਿਆ ਜਾ ਰਿਹਾ।
ਐਸੇ ਤਰ੍ਹਾਂ ਕਬੱਡੀ ਦੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।